ਅੱਜ ਅਸੀਂ ਬਣਾਵਾਂਗੇ Macroni. Macroni ਬੋਇਲ ਕਰ ਲਈ ਆ, ਮਸਾਲਾ ਕੱਟ ਲਿਆ। ਮਟਰ ਪਾਵਾਂਗੇ, ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਅਦਰਕ ਤੇ ਲਸਣ। ਤੇ ਅੱਜ ਅਸੀਂ ਬਣਾਵਾਂਗੇ Macroni ਇੰਡਕਸ਼ਨ ਤੇ, ਤੇ ਉਹ ਵੀ ਬਣਾਵਾਂਗੇ ਅਸੀਂ ਪਤੀਲੇ ਦੇ ਵਿੱਚ। ਹੁਣ ਸਭ ਤੋਂ ਪਹਿਲਾਂ ਪਤੀਲੇ ਦੇ ਵਿੱਚ ਮੈਂ ਤੇਲ ਪਾ ਲਿਆ, ਇੰਡਕਸ਼ਨ ਔਨ ਕਰ ਦਾਂਗੇ। ਚਲੋ ਜੀ, ਬਣਾਉਣੀ ਸ਼ੁਰੂ ਕਰਦੇ ਹਾਂ Macroni, ਉਹ ਵੀ ਪਤੀਲੇ 'ਚ। ਕੀ ਤੁਸੀਂ ਕਦੀ ਪਤੀਲੇ 'ਚ Macroni ਬਣਾਈ ਹੈ? ਅਸੀਂ ਬਣਾਈ ਹੈ। ਅਸੀਂ ਬਣਾਉਂਦੇ ਹਾਂ ਪਤੀਲੇ 'ਚ Macroni, ਕਿਉਂਕਿ ਇੰਡਕਸ਼ਨ 'ਤੇ ਸਿਰਫ ਸਟੀਲ ਹੀ ਚੱਲਦਾ, ਸਟੀਲ ਦੇ ਬਰਤਨ ਹੀ ਇੰਡਕਸ਼ਨ 'ਤੇ ਚੱਲਦੇ ਆ, ਅਤੇ ਖੁੱਲ੍ਹਾ ਭਾਂਡਾ ਚਾਹੀਦਾ ਸੀ, ਇਸ ਲਈ ਪਤੀਲੇ 'ਚ ਬਣਾਵਾਂਗੇ। ਸਭ ਤੋਂ ਪਹਿਲਾਂ ਪਤੀਲੇ 'ਚ ਤੇਲ ਪਾਇਆ, ਹੁਣ ਪਾਵਾਂਗੇ ਇਹਦੇ 'ਚ ਜੀਰਾ। ਇੰਡਕਸ਼ਨ 'ਤੇ ਬਹੁਤ ਜਲਦੀ ਕੰਮ ਹੁੰਦਾ ਕਿਉਂਕਿ ਇਹ 'ਤੇ ਸੇਕ ਬਹੁਤ ਲੱਗਦਾ ਹੈ। ਨਾਲ ਹੀ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਅਦਰਕ ਲਸਣ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਰੀ ਮਿਰਚ ਪਾ ਦਾਂਗੇ, ਕੱਟਿਆ ਹੋਇਆ ਪਿਆਜ਼, ਨਾਲ ਇਹ 'ਚ ਕੱਟੇ ਟਮਾਟਰ ਪਾ ਦਾਂਗੇ। ਨਾਲ ਦੀ ਨਾਲ ਹਿਲਾਈ ਜਾਣਾ, ਸੇਕ ਬਹੁਤ ਲੱਗਦਾ ਇੰਡਕਸ਼ਨ 'ਤੇ। ਹੁਣ ਇਹ 'ਚ ਪਾਵਾਂਗੇ ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਸੋਇਆ ਸੌਸ, ਥੋੜ੍ਹੀ ਜਿਹੀ ਪਾਵਾਂਗੇ ਟਮਾਟੋ ਕੈਚਅਪ। ਨਾਲ ਹੀ ਵਿੱਚ ਪਾਵਾਂਗੇ ਹਰੇ ਮਟਰ। Mix mix mix. ਹੁਣ ਇਹ 'ਚ ਪਾਵਾਂਗੇ ਫਰੈਸ਼ ਮਲਾਈ।
ਚਾਬੀ ਕਿੱਥੇ ਹੈ?
ਦੋਨੋਂ ਬੱਚੇ ਆਪਣੇ ਖੇਡਣ 'ਚ ਮਸਤ ਹੋ ਗਏ ਤੇ ਇੱਧਰ ਮਸਾਲਾ ਵੀ ਰੈਡੀ ਹੋ ਚੁੱਕਿਆ ਸੀ। ਉਹਦੇ ਵਿੱਚ ਮੈਂ ਬੋਇਲ ਕੀਤੀ ਹੋਈ Macroni ਪਾਈ ਤੇ ਇਹਨੂੰ ਮਿਕਸ ਕਰ ਦਿੱਤਾ। ਆਲਮੋਸਟ ਦੋ ਕੁ ਮਿੰਟ ਦਾ ਟਾਈਮ ਹੋਰ ਲੱਗਣਾ ਸੀਗਾ। ਮਿਕਸ ਕਰਨ ਤੋਂ ਬਾਅਦ ਹੁਣ ਮੈਂ ਇਹਦੇ ਵਿੱਚ ਕੁਝ ਮਸਾਲੇ ਹੋਰ ਐਡ ਕਰਨੇ ਸੀਗੇ, ਜਿਹਦੇ ਨਾਲ ਸਾਡੀ Macroni ਬਹੁਤ ਵਧੀਆ ਬਣਨੀ ਸੀ। ਹੁਣ ਮੈਂ ਇਹਦੇ ਵਿੱਚ ਪਾਸਤਾ ਮਸਾਲਾ ਪਾਇਆ, ਜਿਹਦੇ ਨਾਲ ਸਾਡੀ Macroni ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ। ਪਾਸਤਾ ਮਸਾਲਾ ਪਾਉਣ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਾਂਗੇ। ਉਸ ਤੋਂ ਬਾਅਦ ਇਹਨੂੰ ਮੈਂ ਸਰਵ ਕੀਤਾ। ਇਹਨਾਂ ਨੇ ਖਾ ਲਿਆ ਸੀਗਾ ਤੇ ਬੱਚੇ ਹਜੇ ਖਾ ਰਹੇ ਸੀਗੇ। ਸਾਰਿਆਂ ਨੇ ਕਾਫੀ ਇੰਜੋਏ ਕੀਤਾ, ਬਹੁਤ ਵਧੀਆ ਲੱਗੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਇੱਧਰ ਅਗਮ ਦੁੱਧ ਪੀ ਰਿਹਾ ਤੇ ਇੱਧਰ ਦੇਖੋ ਗਗਨੀ ਨੇ ਹੁਣੇ ਖਾਣੀ ਨਹੀਂ ਸੀ ਕਿਉਂਕਿ ਉਹਦਾ ਪੇਟ ਫੁੱਲ ਹੋ ਗਿਆ ਸੀ ਤੇ ਲੱਗੀ ਹੈ ਖੇਡਾਂ ਕਰਨ। ਅੱਜ ਦਾ vlog ਕਿਵੇਂ ਲੱਗਿਆ ਜਰੂਰ ਦੱਸਿਓ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਮਿਲਦੇ ਆ ਨੈਕਸਟ ਵਧੀਆ ਜੀ ਵੀਡੀਓ ਦੇ ਨਾਲ। ਧੰਨਵਾਦ।